ਇਹਦੇ ਕਈ ਤਰੀਕੇ ਨੇ ਤੇ ਬਹੁਤ ਸੌਖੇ ਵੀ ਨੇ। ਸਭ ਤੋਂ ਪਹਿਲਾਂ ਤਾਂ ਸਿੱਧਾ ਧੰਨਵਾਦ ਕਰਨਾ।
ਹਾਂ।
ਉਹਨਾਂ ਲੋਕਾਂ ਨੂੰ ਲੱਭ ਕੇ ਉਹਨਾਂ ਨੂੰ ਕਹਿਣਾ ਕਿ ਤੁਹਾਡਾ ਕੰਮ ਮਹੱਤਵਪੂਰਨ ਹੈ।
ਹਾਂ।
ਫਿਰ ਮੀਟਿੰਗਾਂ ਵਿੱਚ ਜਾਂ ਸਾਰਿਆਂ ਸਾਹਮਣੇ ਉਹਨਾਂ ਦੇ ਕੰਮ ਦਾ ਜ਼ਿਕਰ ਕਰਨਾ।
ਅੱਛਾ।
ਕਈ ਵਾਰ ਕੰਪਨੀ ਦੇ ਫੰਕਸ਼ਨ ਹੁੰਦੇ ਨੇ, ਉੱਥੇ ਸਿਰਫ ਸੇਲਜ਼ ਵਾਲਿਆਂ ਨੂੰ ਨਹੀਂ, ਸਪੋਰਟਸ ਸਟਾਫ ਨੂੰ ਵੀ ਬੁਲਾਓ, ਉਹਨਾਂ ਦਾ ਵੀ ਸਨਮਾਨ ਕਰੋ।
ਹਾਂਜੀ, ਬਿਲਕੁਲ।
ਜਦੋਂ ਕਾਰਗੁਜ਼ਾਰੀ ਦੇਖਦੇ ਹੋ ਤਾਂ ਸਿਰਫ ਨਤੀਜੇ ਨਹੀਂ, ਸਹਿਯੋਗ, ਟੀਮ ਵਰਕ, ਇਹਨਾਂ ਚੀਜ਼ਾਂ ਨੂੰ ਵੀ ਮਹੱਤਵ ਦਿਓ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ, ਪਰ ਇਹਨਾਂ ਦਾ ਅਸਰ ਬਹੁਤ ਵੱਡਾ ਹੁੰਦਾ ਹੈ।
ਵਾਹ, ਇਹ ਤਾਂ ਬਹੁਤ ਹੀ ਕੰਮ ਦੇ ਨੁਕਤੇ ਨੇ। ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਨਿਚੋੜ ਯਹੀ ਹੈ ਕਿ ਕਿਸੇ ਵੀ ਕਾਮਯਾਬੀ ਦੀ ਚਮਕ ਦੇ ਪਿੱਛੇ ਉਸ ਦੀ ਅਸਲ ਨੀਂਹ, ਉਸ ਦੀਆਂ ਜੜ੍ਹਾਂ ਤੇ ਉਹ ਸਾਰੇ ਅਣਦੇਖੇ ਯਤਨਾਂ ਨੂੰ ਪਹਿਚਾਣਨਾ, ਯਾਦ ਰੱਖਣਾ ਤੇ ਸਭ ਤੋਂ ਵੱਡੀ ਗੱਲ, ਉਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ।
ਕਿਉਂਕਿ ਜੜ੍ਹਾਂ ਤੋਂ ਬਿਨਾਂ ਦਰਖਤ ਉਹ ਕਦੇ ਵੀ ਹਰਾ ਭਰਾ ਨਹੀਂ ਰਹਿ ਸਕਦਾ।
ਬਿਲਕੁਲ ਸਹੀ ਕਿਹਾ ਤੁਸੀਂ। ਤੇ ਇਹ ਜਾਣਨਾ ਵੀ ਦਿਲਚਸਪ ਹੈ ਕਿ ਜਿਹੜਾ ਡੂੰਘਾ ਵਿਚਾਰ ਹੈ ਨਾ, ਜਿਸ ਤੇ ਆਪਾਂ